ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਆਪਣੇ YouTube channel proud Punjabi ਵੀ ਤੇਰਾਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਆ। ਅੱਜ ਦੇ ਨਵੇਂ ਬਲੌਗ ਵਿੱਚ ਆਪਾਂ ਤੁਹਾਨੂੰ ਦੀਪਕ ਢਾਬੇ ਤੇ ਲੈ ਕੇ ਚੱਲਦੇ ਹਾਂ, ਜੋ ਕਿ ਬਹੁਤ ਹੀ ਜ਼ਿਆਦਾ ਫੇਮਸ ਹੈਗਾ। ਚਲੋ ਜੀ, ਆਪਾਂ ਹੁਣ ਚੱਲਦੇ ਹਾਂ ਫਿਰ ਢਾਬੇ ਦੇ ਵਿੱਚ, ਤੇ ਬਾਕੀ ਬਲੌਗ ਨੂੰ ਤੁਸੀਂ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਵੀਡੀਓ ਨੂੰ।
ਵੀਡੀਓ ਯਾਰ।
ਹਾਂਜੀ, ਆਪਾਂ ਜੀ ਹੁਣ ਤੁਸੀਂ ਵੇਖ ਸਕਦੇ ਹੋ, ਆਪਾਂ deepak dhaba ਜੋ ਕਿ ਧਨੌਲੇ ਵਿਖੇ ਬਣਿਆ ਹੋਇਆ ਹੈਗਾ, ਆਪਾਂ ਪਹੁੰਚ ਚੁੱਕੇ ਆਂਗੇ। ਤੁਹਾਡੇ ਵਿੱਚੋਂ ਜੀ ਬਹੁਤ ਸਾਰੇ ਇਸ ਢਾਬੇ ਤੇ ਆਏ ਹੋਣਗੇ ਤੇ ਕੁਝ ਅਜਿਹੇ ਵੀ ਹੋਣਗੇ ਜੋ ਢਾਬੇ ਤੇ ਆਏ ਨਹੀਂ ਹੋਣਗੇ। ਤਾਂ ਤੁਸੀਂ ਅੰਦਰੋਂ ਢਾਬਾ ਵੇਖ ਸਕਦੇ ਹੋ, ਬਹੁਤ ਵਧੀਆ ਗਾ। ਕੋਈ ਵੀ ਸਮਾਨ ਖਰੀਦ ਸਕਦੇ ਹੋ। ਇੱਥੋਂ ਟਿਕਟ ਕਟਾਉਣੀ ਪੈਂਦੀ ਹੈ ਕਿਸੇ ਵੀ ਸਮਾਨ ਦੀ ਜੋ ਤੁਸੀਂ ਖਾਣਾ ਚਾਹੁੰਦੇ ਹੋਗੇ, ਫਿਰ ਉਹ ਟਿਕਟ ਕਟਾ ਕੇ ਆਪਾਂ ਨੂੰ ਟੇਬਲਾਂ 'ਤੇ ਬੈਠਣਾ ਪੈਂਦਾ ਆ। ਤੁਸੀਂ ਵੇਖ ਸਕਦੇ ਹੋ ਮੈਨਿਊ ਇੱਥੋਂ ਦਾ, ਪੜ੍ਹ ਸਕਦੇ ਹੋਗੇ ਇਹਨੂੰ। ਟੇਬਲ 'ਤੇ ਫਿਰ ਆਪਾਂ ਜੀ ਬੈਠ ਚੁੱਕੇ ਆਂਗੇ। ਇਸ ਤੋਂ ਬਾਅਦ ਜੀ ਜਿਹੜੇ ਇੱਥੇ ਵੇਟਰ ਹੁੰਦੇ ਹਨ, ਉਹ ਆਪਣਾ ਜੋ ਪਰਚੀ ਕਟਾਈ ਹੁੰਦੀ ਹੈਗੀ, ਉਹ ਪਰਚੀ ਫੜ ਕੇ ਲੈ ਕੇ ਜਾਂਦੇ ਹਨ ਅਤੇ ਆਪਾਂ ਨੂੰ ਖਾਣ ਨੂੰ ਜੋ ਮੰਗਵਾਇਆ ਹੁੰਦਾ ਉਹ ਲਿਆ ਕੇ ਦਿੰਦੇ ਹਨ। ਅਤੇ ਬਾਕੀ ਜੀ ਇਸ ਤੋਂ ਬਾਅਦ ਜੀ ਇੱਧਰ ਜੇ ਤੁਸੀਂ ਕੋਈ ਸਮਾਨ ਵਗੈਰਾ ਖਰੀਦਣਾ ਚਾਹੁੰਦੇ ਹੋਗੇ ਤਾਂ ਬਹੁਤ ਸਾਰਾ ਪੁਰਾਣਾ ਸਮਾਨ ਵੀ ਆ ਜੋ ਕਿ ਪੁਰਾਣੇ ਰਿਵਾਜ ਨਾਲ ਸੰਬੰਧਿਤ ਹੈਗਾ, ਤੁਸੀਂ ਖਰੀਦ ਸਕਦੇ ਹੋ, ਪਰ ਥੋੜ੍ਹੇ ਜਿਹੇ ਪ੍ਰਾਈਜ਼ ਵੱਧ ਹਨ ਜੀ ਇੱਥੇ। ਬਾਕੀ ਸਮਾਨ ਬਹੁਤ ਜ਼ਿਆਦਾ ਵਧੀਆ ਗਾ। ਤੁਸੀਂ ਜੀ ਬੱਚਿਆਂ ਦੇ ਖੇਡਣ ਦੇ ਲਈ ਵੀ ਸਮਾਨ ਖਰੀਦ ਸਕਦੇ ਹੋ, ਜਿਵੇਂ ਬੈਟ ਬਾਲ ਹੋ ਗਿਆ ਜੀ, ਅਤੇ ਬਾਕੀ ਹੋਰ ਬਹੁਤ ਸਾਰੀਆਂ ਚੀਜ਼ਾਂ ਨੇ, ਤੁਸੀਂ ਇੱਥੇ ਆ ਕੇ ਦੇਖ ਸਕਦੇ ਹੋ, ਜਿਵੇਂ ਟਰੈਕਟਰ ਟਰਾਲੀ ਹੋ ਗਿਆ। ਜੇ ਤੁਹਾਨੂੰ ਜੀ ਆਪਣਾ ਅੱਜ ਦਾ ਬਲੌਗ ਵਧੀਆ ਲੱਗਿਆ ਹੋਵੇ ਤਾਂ ਆਪਣੇ ਬਲੌਗ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਜਿਹੜੇ ਆਪਣੇ ਚੈਨਲ 'ਤੇ ਪਹਿਲੀ ਵਾਰ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣ, ਤਾਂ ਜੋ ਤੁਹਾਡੇ ਤੱਕ ਹੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ। Thanks for watching.